ਦਿਓ ਪਰਿਓ ਨਿਸ਼ਾਨ।
Punjab ਦੇ ਪਾਣੀ ਦੀ ਰਾਖੀ ਲਈ ਜਾਨਾਂ ਵਾਰਨ ਵਾਲੇ ਭਾਈ Balwinder Singh Jattana ਅਤੇ ਭਾਈ Charanjeet Singh Channa ਦੀ ਸਾਲਾਨਾ ਬਰਸੀ ਸੱਚਖੰਡ Sri Harmandir Sahib ਵਿਖੇ ਮਨਾਈ ਗਈ। Sri Akhand Path Sahib ਦੇ ਭੋਗ ਉਪਰੰਤ ਰਾਗੀ ਜਥਿਆਂ ਨੇ ਹਰਜਸ ਰਾਹੀਂ ਹਾਜ਼ਰ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੋੜਿਆ। ਇਸ ਮੌਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।
ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਬਰਸੀ ਮਨਾਈ ਗਈ ਅਕਾਲ ਤਖਤ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭੁਪਿੰਦਰ ਸਿੰਘ ਭਲਵਾਨ, ਅਖੰਡ ਕੀਰਤਨੀ ਜਥਾ ਜਰਮਨੀ ਤੋਂ। ਅੱਜ ਉਹਨਾਂ ਮਹਾਨ ਯੋਧਿਆਂ ਦੀ, ਜੋ ਭਾਈ Balwinder ਸਿੰਘ ਜੀ ਜਟਾਣਾ, ਭਾਈ Charanjeet Singh ਜੀ ਚੰਨਾ, ਉਹਨਾਂ ਦੀ ਜਿਹੜੀ ਸ਼ਹੀਦੀ ਸਮਾਗਮ ਆ, ਭਾਈ ਗੁਰਬਖਸ਼ ਸਿੰਘ ਸਾਹਿਬ, ਸ਼ਹੀਦ ਭਾਈ ਗੁਰਬਖਸ਼ ਸਿੰਘ ਦੀ ਜਿਹੜੀ ਜਗ੍ਹਾ, ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਪਰਸੋਂ ਤੋਂ ਲੈ ਕੇ ਅੱਜ ਤੱਕ ਚੱਲੇ ਨੇ ਤੇ ਅੱਜ ਉਹ ਬੜੀ ਧੂਮ-ਧਾਮ ਦੇ ਨਾਲ ਉਹਨਾਂ ਦੀ ਜਿਹੜੀ ਆ ਸ਼ਹੀਦੀ ਸਮਾਗਮ ਹੋਇਆ, ਜਿਹਦੇ ਵਿੱਚ ਪੰਥਕ ਜਥੇਬੰਦੀਆਂ ਸਾਰੀਆਂ ਪਹੁੰਚੀਆਂ ਨੇ, ਜਿਹਦੇ ਵਿੱਚ ਨਰਾਇਣ ਸਿੰਘ ਜੀ ਚੌੜਾ, ਸਰਬਜੀਤ ਸਿੰਘ ਜੀ ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ ਜੋ ਹੁਣ MP ਬਣੇ ਨੇ, ਭਾਈ ਸੁਖਵਿੰਦਰ ਸਿੰਘ ਜੀ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਉਹ ਪਹੁੰਚੇ ਨੇ, ਹੋਰ ਮਾਸਟਰ ਬਲਦੇਵ ਸਿੰਘ ਜੀ ਉਹ ਪਹੁੰਚੇ ਨੇ, ਰਣਜੀਤ ਸਿੰਘ ਜੀ ਦਮਦਮੀ ਟਕਸਾਲ ਦੇ ਜਿਹੜੇ ਵਿਦਿਆਰਥੀ ਮੁਖੀ ਉਹ ਪਹੁੰਚੇ ਨੇ, ਹੋਰ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਉੱਥੇ ਪਹੁੰਚੀਆਂ ਨੇ। ਤੇ ਭਾਈ Balwinder ਸਿੰਘ ਜੀ ਜਟਾਣਾ ਜੋ ਕਿ ਉਹਨਾਂ ਦਾ ਪਰਸੋਂ ਤੋਂ 3 ਦੇ 4 ਦਿਨ ਹੋ ਗਿਆ, ਚੌਥਾ ਦਿਨ ਆ, ਉਹਨਾਂ ਦੇ ਭਾਈਆ ਜੀ ਦਾ ਤੇ ਭੈਣ ਜੀ ਦਾ ਬਹੁਤ ਖਤਰਨਾਕ ਐਕਸੀਡੈਂਟ ਹੋ ਗਿਆ, ਜਿਹਦਾ ਕਰਕੇ ਉਹਨਾਂ ਦੀ ਭਾਈਏ ਜੀ ਦੀ ਡੈਥ ਹੋ ਗਈ ਆ ਤੇ ਭੈਣ ਜੀ ਦੇ ਉਹਨਾਂ ਦੇ ਜਿਹੜੀ ਉਹਨਾਂ ਦੀ ਖੱਬੀ ਲੱਤ ਜਿਹੜੀ ਆ ਦੋ ਥਾਂ ਤੋਂ ਫ੍ਰੈਕਚਰ ਹੋ ਗਈ ਆ, ਉਹ ਨਹੀਂ ਪਹੁੰਚ ਸਕੇ। ਤੇ ਇਸ ਕਰਕੇ ਅੱਜ ਉਹ ਉਹਨਾਂ ਦਾ ਪਰਿਵਾਰ ਚੋਂ ਕੋਈ ਨਹੀਂ ਪਹੁੰਚਿਆ। ਉਹਨਾਂ ਦਾ ਸਰੋਪਾ ਦਾਸ ਨੂੰ ਦਿੱਤਾ ਗਿਆ ਭਾਈ Balwinder Singh Jattana ਜੀ ਦਾ। ਭਾਈ Charanjeet Singh Channa ਦੇ ਭਰਾਤਾ ਭਾਈ ਸਤਪਾਲ ਸਿੰਘ ਜੀ ਉਹ ਪਹੁੰਚੇ ਨੇ ਤੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ ਵਾ। ਤੇ ਸ਼੍ਰੋਮਣੀ ਕਮੇਟੀ ਵੱਲੋਂ ਬੜੇ ਸਾਨੂੰ ਸਹਿਯੋਗ ਦਿੱਤਾ ਗਿਆ। ਉਹਨਾਂ ਨੇ ਸਾਰੇ ਪਰਿਵਾਰਾਂ ਨੂੰ, ਜਿਹੜੇ ਵੀ ਸਿੰਘ ਉੱਥੇ ਆਏ, ਸਾਰਿਆਂ ਨੂੰ ਸਰੋਪੇ ਦਿੱਤੇ ਗਏ ਨੇ ਤੇ ਸ਼ਹੀਦੀ ਸਮਾਗਮ ਬਹੁਲਾ ਸੰਪੂਰਨ ਹੋਇਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਅਸੀਂ ਚਰਨਜੀਤ ਸਿੰਘ ਚੰਨੀ ਦੀ ਫੋਟੋ ਲਾਉਣ ਵਾਸਤੇ ਹਰਜਿੰਦਰ ਸਿੰਘ ਧਾਮੀ ਨੂੰ ਬੇਨਤੀ ਕੀਤੀ ਆ। ਉਹਨਾਂ ਨੇ ਕਿਹਾ ਅਗਲੀ ਵਾਰ ਜਦੋਂ ਵੀ ਫੋਟੋਆਂ ਲੱਗੀਆਂ ਸ਼ਹੀਦ ਸਿੰਘਾਂ ਦੀਆਂ, ਉਹਨਾਂ ਦੇ ਵਿੱਚ ਚਰਨਜੀਤ ਸਿੰਘ ਚੰਨਾ ਦੀ ਫੋਟੋ ਵੀ ਲਾਈ ਜਾਵੇਗੀ ਤੇ ਉਹ ਆਉਣ ਵਾਲੇ ਪੈਂਡਿੰਗ ਜਦੋਂ ਵੀ ਲੱਗੀਆਂ ਉਹ ਤੁਹਾਡੀ ਫੋਟੋ ਪਹਿਲ ਦੇ ਆਧਾਰ ਤੇ ਲਾਈ ਜਾਏਗੀ। ਸਾਡੀ ਧਾਮੀ ਸਾਹਿਬ ਨਾਲ ਗੱਲ ਹੋ ਗਈ ਇਸ ਮਸਲੇ ਤੇ। ਸਤਪਾਲ ਸਿੰਘ ਉਹਨਾਂ ਦੇ ਭਰਾ ਆਏ ਸੀ, ਉਹਨਾਂ ਨੂੰ ਵੀ ਇਹ ਗੱਲ ਕਹਿ ਦਿੱਤੀ ਗਈ ਆ। ਸਮੁੱਚੀਆਂ ਜਿਹੜੀਆਂ ਜਥੇਬੰਦੀਆਂ ਇੱਥੇ ਆਈਆਂ, ਉਹਨਾਂ ਨੇ ਵੀ ਇਹੋ ਮੰਗ ਰੱਖੀ ਆ ਕਿ ਜਟਾਣੇ ਦੇ ਨਾਲ ਉਹਨਾਂ ਦਾ ਜਿਹੜੇ ਸਾਥੀ ਆ ਭਾਈ ਚਰਨ ਸਿੰਘ ਚੰਨਾ, ਉਹਨਾਂ ਦੀ ਵੀ ਫੋਟੋ ਜ਼ਰੂਰ ਲੱਗਣੀ ਚਾਹੀਦੀ ਆ। ਸੋ ਸਾਰੇ ਦੇ ਮੰਗ ਵੀ ਸੀ ਤੇ ਸਾਡੀ ਉਹਨਾਂ ਨੇ ਮੰਗ ਪ੍ਰਵਾਨ ਕਰ ਲਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਫੋਟੋ ਜਿਹੜੀ ਆ ਉਹ ਲੱਗੀ ਜਾਏਗੀ।